ਬਿਲਡਰ Ranjeet Singh Gill ਦੇ ਉੱਤੇ ਪੰਜਾਬ ਵਿਜੀਲੈਂਸ ਦੀ Raid ਦੇ ਉੱਤੇ ਰਣਜੀਤ ਗਿੱਲ ਦਾ ਕਹਿਣਾ ਹੈ ਕਿ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਉੱਤੇ ਕਰਾਈ ਗਈ Raid, ਕਿਉਂਕਿ 1 ਅਗਸਤ ਨੂੰ ਭਾਜਪਾ ਦੇ ਵਿੱਚ ਹੋਏ ਸੀ ਸ਼ਾਮਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ 'ਚ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਉਦੋਂ ਮੈਂ ਇੱਕ ਗੱਲ ਕਹੀ ਸੀ ਵੀ ਅਗਲਾ ਜਿਹੜਾ ਰਾਜਨੀਤਿਕ ਸਫ਼ਰ ਹੈ, ਮੈਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਲਵਾਂਗਾ। ਸੋ ਉਸ ਸਮੇਂ ਦੌਰਾਨ ਮੇਰੇ ਤੇ ਸਰਕਾਰ ਦਾ ਹੀ ਬਹੁਤ ਪ੍ਰੈਸ਼ਰ ਆਇਆ, ਮੇਰੇ ਤੇ ਬਾਕੀ ਪਾਰਟੀਆਂ ਦਾ ਵੀ ਪ੍ਰੈਸ਼ਰ ਆਇਆ, ਪਰ ਮੈਂ ਜੋ ਕਿਹਾ ਸੀ ਉਸ ਮੁਤਾਬਕ ਮੈਂ ਲੋਕਾਂ ਦੇ ਵਿੱਚ ਗਿਆ, ਬਹੁਤ ਮੈਂ ਮੀਟਿੰਗਾਂ ਕੀਤੀਆਂ। ਉੱਥੋਂ ਜੋ ਰਾਏ ਨਿਕਲ ਕੇ ਆਈ ਵੀ ਅਸੀਂ ਸ੍ਰੀ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਉਹਦਾ ਸਮਰਥਨ ਕਰਦੇ ਹਾਂ, ਔਰ ਬਿਨਾਂ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਤੋਂ ਬਗੈਰ ਜਿਹੜਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਪੰਜਾਬ ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦਾ। ਸੋ ਇਸ ਕਰਕੇ ਮੈਂ ਫੈਸਲਾ ਲਿਆ ਸੀ ਬੀਜੇਪੀ ਜੁਆਇਨ ਕਰਨ ਦਾ। ਪਰ ਮੈਨੂੰ ਲੱਗਦਾ ਵੀ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਤੇ ਜੋ ਕਿ ਮੇਰੇ ਨਾਲ ਮੈਨੂੰ ਪਤਾ ਚੱਲਿਆ ਵੀ ਕੁਝ Gillco ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਮੈਂ ਦੱਸਣਾ ਚਾਹੁੰਦਾ, ਉਹ 2012 ਦੀ ਐਂਟਰੀ ਲੀਗਲ ਐਂਟਰੀ ਹੈ, ਕੰਪਨੀ ਟੂ ਕੰਪਨੀ ਜਿਹੜੀ ਐਂਟਰੀ ਹੈ ਔਰ ਮੇਰੇ ਇਨਕਮ ਟੈਕਸ ਦੇ ਰਿਕਾਰਡ 'ਚ ਹੈ। ਸੋ ਮੈਨੂੰ ਭਰੋਸਾ ਹੈ ਪਰਮਾਤਮਾ ਉੱਤੇ ਅਤੇ ਆਪਣੀਆਂ ਮਾਨਯੋਗ ਅਦਾਲਤਾਂ ਤੇ, ਮੈਨੂੰ ਜਿਹੜਾ ਪੂਰਾ ਇਨਸਾਫ ਮਿਲੂਗਾ। ਵਾਹਿਗੁਰੂ ਜੀ।
ਪੰਜਾਬੀ ਗਾਇਕ ਗਿੱਲ ਮਾਣੂਕੇ, ਜਿਸ ਦਾ